ਚੌਧਰੀ ਮਦਨ ਲਾਲ ਬੱਗਾ ਵੱਲੋਂ ਲੋੜਵੰਦ 101 ਪਰਿਵਾਰਾਂ ਨੂੰ ਮੁਫਤ ਰਾਸ਼ਨ ਵੰਡ ਦਾ 193ਵਾਂ ਸਮਾਗਮ ਕਰਵਾਇਆ ਗਿਆ। ਇਹ ਸ਼ਹਿਰ ਦੀ ਸਮਾਜਿਕ ਸੰਸਥਾ ਸਰਬ ਧਰਮ ਵੈਲਫੇਅਰ ਸੁਸਾਇਟੀ ਵੱਲੋਂ ਹਰ ਮਹੀਨੇ ਕਰਵਾਇਆ ਜਾਂਦਾ ਹੈ, ਜਿਸ ਦੀ ਅਗਵਾਈ ਆਮ ਆਦਮੀ ਪਾਰਟੀ ਦੇ ਉੱਤਰੀ ਹਲਕਾ ਇੰਚਾਰਜ ਚੌਧਰੀ ਮਦਨ ਲਾਲ ਬੱਗਾ ਵੱਲੋਂ ਕੀਤੀ ਗਈ। ਇਹ ਸਮਾਗਮ ਉਹਨਾਂ ਦੇ ਦਫ਼ਤਰ ਸਲੇਮ ਟਾਬਰੀ ਲੁਧਿਆਣਾ ਵਿਖੇ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਇਲਾਕਿਆਂ ਤੋਂ ਵਡੇਰੀ ਉਮਰ ਦੀਆਂ ਵਿਧਵਾਵਾਂ ਨੂੰ ਰਾਸ਼ਨ ਸਮੱਗਰੀ ਦੇ ਕੇ ਸਭ ਤੋਂ ਵੱਡਾ ਪੁੰਨਦਾਨ ਦਾ ਕੰਮ ਕੀਤਾ ਗਿਆ।
ਸਰਬ ਧਰਮ ਵੈਲਫੇਅਰ ਸੁਸਾਇਟੀ ਵੱਲੋਂ 193ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਦੂਆ, ਬਾਬੂ ਬਹਾਦਰ ਸਿੰਘ ਚਰਕਾਰਾ ਔਰ ਤਕਰੀਬਨ ਸਾਰੇ ਹੀ ਇਸ ਇਲਾਕੇ ਦੇ ਨਿਵਾਸੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਪਾਂ ਲਗਾਤਾਰ 193ਵਾਂ ਰਾਸ਼ਨ ਵੰਡ ਸਮਾਰੋਹ ਕੀਤਾ, ਜਿਸ ਦੇ ਵਿੱਚ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਇਹ ਸੰਸਥਾ ਸਾਡੀ ਸਹਾਰਾ ਬਣ ਕੇ ਉਹਨਾਂ ਨੂੰ ਹਰ ਮਹੀਨੇ ਰਾਸ਼ਨ ਦੇ ਰੂਪ 'ਚ ਸਮੱਗਰੀ ਦਿੰਦੀ ਹੈ। ਅੱਜ ਮੈਂ ਧੰਨਵਾਦ ਕਰਦਾ ਇਸ ਸੰਸਥਾ ਦਾ, ਜਿਨ੍ਹਾਂ ਨੇ ਬੜਾ ਵਧੀਆ ਸ਼ਲਾਘਾਯੋਗ ਕਦਮ ਚੱਕਿਆ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਜਿਸ ਤਰ੍ਹਾਂ ਮਹਿੰਗਾਈ ਚੱਲ ਰਹੀ ਹੈ, ਹਰ ਪਰਿਵਾਰ ਦਾ ਘਰ ਦਾ ਖਰਚ ਚਲਾਉਣਾ ਬਹੁਤ ਬਹੁਤ ਔਖਾ ਹੋਇਆ, ਪਰ ਸਾਡੀ ਸੰਸਥਾ ਤਕਰੀਬਨ ਹਰ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ ਔਰ ਆਸ ਕਰਦੇ ਹਾਂ ਕਿ ਆਪਾਂ ਆਉਣ ਵਾਲੇ ਟਾਈਮ 'ਚ, ਕਿਉਂਕਿ ਪਰਿਵਾਰਾਂ ਦੇ ਸਿਸਟਮੈਟਿਕਲੀ ਕੋਈ ਗੁਜ਼ਾਰੇ ਹੋਣੇ ਬਹੁਤ ਮੁਸ਼ਕਲ ਨੇ, ਪਰ ਕਿਤੇ ਨਾ ਕਿਤੇ ਸੰਸਥਾ ਜਿਹੜੀਆਂ ਸਾਡੀਆਂ ਮਾਤਾਵਾਂ, ਭੈਣਾਂ ਘਰ ਬੈਠ ਕੇ ਰੁਜ਼ਗਾਰ ਕਰਨਾ ਚਾਹੁੰਦੀਆਂ, ਉਹਨਾਂ ਨੂੰ ਸਿਲਾਈ ਮਸ਼ੀਨਾਂ ਵੀ ਦਿੰਦੀ ਹੈ। ਔਰ ਇਸ 'ਤੇ ਬਸ ਨਹੀਂ, ਉਹਦੇ ਨਾਲ ਨਾਲ ਜਿਹੜੇ ਬੱਚੇ ਸਾਡੇ ਐਜੂਕੇਸ਼ਨ ਤੋਂ ਅਧੂਰੇ ਨੇ, ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਐਜੂਕੇਸ਼ਨ ਨਹੀਂ ਲੈ ਕੇ ਦੇ ਸਕਦੇ, ਸਾਡੀ ਸੰਸਥਾ ਇਹ ਵੀ ਉਪਰਾਲਾ ਕਰਦੀ ਹੈ ਕਿ ਉਹ ਬੱਚਿਆਂ ਵਾਸਤੇ ਕੋਈ ਕਾਪੀਆਂ, ਪੈਨਸਲਾਂ, ਉਹਨਾਂ ਦੀ ਯੂਨੀਫਾਰਮ ਵੀ ਲੈ ਕੇ ਦਿੰਦੀ ਹੈ। ਔਰ ਆਉਣ ਵਾਲੇ ਟਾਈਮ 'ਚ ਆਪਾਂ ਰਲ ਮਿਲ ਕੇ ਇਸ ਤਰ੍ਹਾਂ ਹੀ ਜਿਹੜੀਆਂ ਸ਼ਹਿਰ ਦੀਆਂ, ਪੰਜਾਬ ਦੀਆਂ NGOs ਨੇ, ਜਿਸ ਤਰ੍ਹਾਂ ਪਿੱਛੇ 2 ਸਾਲ ਲੋਕਡਾਊਨ ਰਿਹਾ, ਲੋਕਡਾਊਨ ਦੇ ਵਿੱਚ ਕਰੋਨਾ ਵਰਗੀ ਮਹਾਮਾਰੀ ਬਿਮਾਰੀ ਰਹੀ, ਫਿਰ ਵੀ ਉੱਥੇ ਇਸ ਸੰਸਥਾ ਨੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਨੂੰ ਜੋ ਸਹੂਲਤਾਂ ਚਾਹੀਦੀਆਂ ਸੀ ਉਹ ਪ੍ਰੋਵਾਈਡ ਕਰਾਈਆਂ। ਔਰ ਜਿੱਥੇ ਸਰਕਾਰਾਂ ਦੇ ਕੰਮ ਹੁੰਦੇ, ਜਿੱਥੇ ਸਰਕਾਰਾਂ ਨੇ ਕੰਮ ਕਰਨੇ ਸੀ, ਉੱਥੇ ਅੱਜ ਸਾਡੀਆਂ ਸ਼ਹਿਰ ਦੀਆਂ NGO ਨੇ ਕੰਮ ਕੀਤੇ ਨੇ। ਮੈਂ ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੇਰਾ ਨਾਮ ਮਲਕੀਤ ਸਿੰਘ ਮੰਗਾ ਜੀ। ਅਸੀਂ ਚੌਧਰੀ ਮਦਨ ਲਾਲ ਬੱਗਾ ਜੀ ਨਾਲ ਸ਼ੁਰੂ ਤੋਂ ਹੀ 10-15 ਸਾਲ ਤੋਂ ਜੁੜੇ ਹੋਏ ਹਾਂ ਤੇ ਅਸੀਂ ਦੇਖਦੇ ਪਏ ਹਾਂ ਚੌਧਰੀ ਮਦਨ ਲਾਲ ਬੱਗਾ ਜੀ ਇਲਾਕੇ ਦੀ ਸੇਵਾ ਸਰਬ ਧਰਮ ਜਿਹੜੀ ਸੰਸਥਾ ਬਣਾਈ ਉਹਦੇ ਥਰੂ ਕਰਦੇ ਪਏ ਨੇ। ਔਰ ਜਿੱਥੇ ਵੀ ਲੋੜਵੰਦ ਨੂੰ ਕਿਤੇ ਵੀ ਕੋਈ ਚੀਜ਼ ਹੋਵੇ, ਰਾਸ਼ਨ ਪਾਣੀ ਜਾਂ ਦਵਾਈ ਦੀ ਜਾਂ ਸਿਲਾਈ ਮਸ਼ੀਨ ਦੀ, ਉਹ ਪਹਿਲ ਦੇ ਤੌਰ 'ਤੇ ਉੱਥੇ ਪਹੁੰਚਾਉਂਦੇ ਨੇ, ਬਹੁਤ ਸੇਵਾ ਕਰਦੇ ਨੇ। ਇਲਾਕੇ ਦੇ ਵਿੱਚ ਹੁਣ ਜੋ ਵੀ ਕਾਰਜ ਚੱਲਦੇ ਪਏ ਨੇ, ਇਹਨਾਂ ਦੀ ਰਹਿਨੁਮਾਈ ਹੇਠ ਹੀ ਚੱਲਦੇ ਪਏ ਨੇ ਜੀ।
SMZ Punjab ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੇ ਨਾਲ ਭੁਪਿੰਦਰ ਪਨੇਸਰ ਦੀ ਰਿਪੋਰਟ।